ਮੇਰਾ ਨਾਮ ਤ੍ਰੇਸਪਾਲ ਸਿੰਘ ਛੋਟਾ ਨਾਮ ਕਾਲੇਰਾਮ ਇਹ ਸਰ ਆਪਾਂ ਅੰਮਰਸਰ ਤੋਂ ਗਰਦਾਸਪੁਰ ਜਾ ਰਹੇ ਇੱਕ ਟ੍ਰਿਸਟਰ ਫਾਰਮ ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲ ਲਗਾ ਦਾ ਕਿ ਅੱਜ ਸਵੇਰ ਦਾ ਕੰਮ ਹੈ ਨਾਲ ਉਹਨਾਂ ਦਾ ਇਸ ਟਾਈਮ ਮੈਰੀਜ ਹੈ ਤੇ ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ ਗੱਡੀ 'ਚ ওভারਲੋਡ ਕੁਛ ਨਹੀਂ ਗਈ ਬਿਲਕੁਲ ਖਾਲੀ ਸੀ ਇੱਕ ਗੱਡੀ ਦਾ ਸਟ੍ਰਿੰਗ ਫ੍ਰੀ ਹੋਇਆ ਗੱਡੀ ਬਿਲਕੁਲ ਬਹੁਤ ਥਾਟੀ ਸਪੀਡ ਤੇ ਗਈ ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਸਰ ਕਿ ਕਿੰਨੇ ਕੁ ਜੱਟੇ ਹੋਏ ਆ ਜਿਹੜੇ ਨਾਲ ਸਿਹਰਾ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਸਲਾਉਂਦੇ ਨਹੀਂ ਇਹ ਮਗਰ ਬੈਠੇ ਸੀ ਡਾਲੇ 'ਚ ਮਾਲ ਗੱਡੀ 'ਚ ਬੈਠੇ ਆ ਹਾਂਜੀ ਇਹ ਡਿੱਗ ਪਏ ਨਹੀਂ ਤਲੇ ਨਹੀਂ ਆਏ ਜਦੋਂ ਗੱਡੀ ਪਲਟੀ ਆ ਇਹ ਡਿੱਗ ਪੇ ਸੜਕ ਨਾਲ ਵੱਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਹੀ ਇਹ ਅੰਬਰਸਰ ਜੋੜਾ ਫਾਟਕ ਜਿਹੜਾ ਨਾਮ ਗੋਪਾਲ ਹੈ ਜੀ ਯਸਪਾਲ ਡੈਡੀ ਦਾ ਸਾਡੀ ਲਾਣ ਦੇ ਕਰਦੇ ਸਾਰੇ ਢਾਡੀ ਦਾਰੀ ਹੈ ਮੈਂ ਐਸਆਈ ਅਸ਼wini ਕੁਮਾਰ ਥਾਣਾ ਸਿਵਲਨ ਬਟਾਲਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ ਆਪਣਾ ਕੈਟਰੀਂਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅਮਰਸਰ ਤੋਂ ਗੁਰਦਾਸਪੁਰ ਜਾ ਰਹੇ ਸੀ ਜਦੋਂ ਕੰਡਿਆਲ ਬਾਈਪਾਸ ਤੇ ਉੱਥੇ ਆ ਤੇ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਭੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵਾਜ ਕੇ ਤੇ ਪਲਟ ਗਿਆ ਜਿਹਦੇ ਵਿੱਚ ਇੱਕ ਗਪਾਲਦਾਨ ਦਾ ਸ਼ਖਸੀਗਾ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਸੇ ਮੌਕੇ ਤੇ ਮੌਤ ਹੋ ਗਈ ਆ ਇਹ ਸਾਥ ਜਾਣੇ ਸੀਗੇ ਇਹ ਰਹਿਣ ਵਾਲੇ ਤੇ ਅਮਰਸਰ ਚੋੜਾ ਫੜਕ ਤੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈਗਾ ਆਪਣਾ ਗਪਾਲ ਸਾਨੂੰ ਕਲਾਸ਼ ਕਾਲੀ ਮਿਸ਼ਰਾਪੁਰ ਆ ਆਪਣਾ ਪਾਣਾ ਪਿਆਗਪੁਰ ਜੁਪੀ ਦਾ ਰਹਿਣ ਵਾਲਾ ਹੈ ਹੈ ਗਿਆ ਕੋਈ ਆਪਣਾ 55 ਸਾਲ ਦੇ ਲੱਗ ਜਾਂਦੇ ਪੰਜਾਬ ਹੁੰ ਜਾਂਦੇ ਕਿਦੇ ਪੁੱਜ ਗਏ ਕਾਰਵਾਈ ਕਰ ਰਹੇ ਆ